ਇਹਨਾਂ ਨੇ ਨਾ 2010 ਤੋਂ ਇਹ ਚਾਲੂ ਹੋਇਆ ਜੀ।
ਮਤਲਬ ਪੰਜਾਬ ਤੋਂ ਜਿਹੜੇ, ਕਿਉਂਕਿ ਪੰਜਾਬ 'ਚ ਅਸੀਂ ਤਾਂ ਗੁਜਰਾਤੀ ਕਿਸਾਨ ਹੀ ਕਹਿੰਦੇ ਹਾਂ ਵੀ ਸਿੱਖ ਗੁਜਰਾਤੀ ਕਿਸਾਨ।
ਹਾਂਜੀ
ਜੀ ਜੀ।
ਹਾਂਜੀ, ਹੁਣ ਤਾਂ ਅਸੀਂ ਬਸ ਐਸੇ ਅਸੀਂ ਤਾਂ ਗੁਜਰਾਤੀ ਆ ਜੀ ਬਹੁਤ, ਆਪਣੇ ਦੋ ਤਿੰਨ ਪੀੜ੍ਹੀਆਂ ਹੋ ਗਈਆਂ ਸਾਡੇ ਤਾਂ ਕਈਆਂ ਬੰਦਿਆਂ ਨੂੰ ਤਾਂ, ਕਈਆਂ ਦੇ ਬੱਚੇ ਇੱਥੇ ਜਨਮੇ ਆ, ਕਈ ਬਿਲਕੁਲ ਹੀ ਸਾਰੇ ਇੱਥੇ ਪੜ੍ਹੇ ਲਿਖੇ, ਸਾਰੇ ਇੱਥੇ ਹੀ ਪੜ੍ਹਾਈਆਂ ਕੀਤੀਆਂ ਨੇ, BA BA ਤੱਕ ਇੱਥੋਂ ਹੀ ਹੈ। ਬਹੁਤ ਲੋਕ ਹੈਗੇ ਇੱਥੇ ਆਪਣੇ ਇਹ
ਹੂੰ ਹੂੰ
40-40 ਸਾਲ, 50-50 ਸਾਲ ਵਾਂਗੂ ਹੋ ਗਏ ਕਈਆਂ ਨੂੰ।
ਪਰ ਹੁਣ ਜਿਸ ਤਰ੍ਹਾਂ ਇਹ ਉਜਾੜੇ ਦੀ ਤਲਵਾਰ ਲਟਕ ਰਹੀ ਹੈ, ਸੁਪਰੀਮ ਕੋਰਟ ਦੇ ਵਿੱਚ ਕੇਸ ਹੈ, ਕੀ ਮਹਿਸੂਸ ਕਰਦੇ ਹੋ ਤੁਸੀਂ ਲੋਕ?
ਹਾਂਜੀ, ਇਹ ਜੀ ਹੁਣ ਆਖੀ ਤਾਂ ਜਾਂਦੇ ਵੀ ਕਿਸਾਨਾਂ ਨੂੰ ਕੋਈ ਉਹ ਨਹੀਂ, ਦੂਜੇ ਜਿਹੜੇ ਭੂ ਮਾਫੀਆ ਨੇ ਉਹਨਾਂ ਦੇ ਉਹ ਕਰ ਰਹੇ ਆ ਵੀ ਭੂ ਮਾਫੀਆ ਨੂੰ, ਮਤਲਬ ਕਿਸਾਨਾਂ ਨੂੰ ਤਾਂ ਹੁਣ ਸਾਡੇ ਇੱਥੇ ਹਾਈ ਕੋਰਟ 'ਚ ਵੀ ਰਾਹਤ ਮਿਲੀ ਹੈ ਕਿਸਾਨਾਂ ਨੂੰ। ਬਾਕੀ ਉਹਨਾਂ ਜਿਹੜੇ ਸਰਕਾਰ ਹੈ ਫਿਰ ਇਹ ਸੁਪਰੀਮ ਕੋਰਟ ਚਲੀ ਗਈ, ਤੇ ਜਾਂ ਤਾਂ ਹੁੰਦਾ ਨਾ ਵੀ ਕਿਸਾਨਾਂ ਨੂੰ ਅਲੱਗ ਕਰਕੇ ਤੇ ਭੂ ਮਾਫੀਆ ਨੂੰ ਅਲੱਗ ਕਰਦੇ, ਹੁਣ ਵਿੱਚ ਹੀ ਭੂ ਮਾਫੀਆ ਦੇ ਨਾਂ ਨੇ ਵਿੱਚ ਹੀ ਸਾਡੇ ਕਿਸਾਨਾਂ ਦੇ ਨਾਂ ਵਿੱਚ ਹੀ ਲਈ ਜਾਂਦੇ ਆ। ਹੁਣ ਡਰ ਤਾਂ ਲੱਗਦਾ ਹੀ ਆ ਵੀ ਜੇ ਕੇਸ ਹਾਰਦੇ ਆ, ਪਰ ਇਹਨਾਂ ਨੂੰ ਕੇਸ ਪੂਰਾ ਭਰੋਸਾ ਹੈ ਆਪਣੇ ਸੁਪਰੀਮ ਕੋਰਟ ਤੇ ਕਿ ਕੇਸ ਅਸੀਂ ਹਾਰਦੇ ਨਹੀਂ, ਕਿ ਹਾਈ ਕੋਰਟ 'ਚ ਜਿੱਤੇ ਹੋਏ ਆ।
ਜੀ। ਤੇ ਆਮ ਕਿਤੇ ਨਾ ਕਿਤੇ ਤੁਹਾਡੇ ਤੇ ਪ੍ਰੈਸ਼ਰ ਬਣਾਇਆ ਜਾਂਦਾ ਕਿ ਤੁਸੀਂ ਆਪਣੀ ਜ਼ਮੀਨ ਵੇਚ ਦਿਓ ਇੱਥੋਂ ਜਾਂ ਚਲੇ ਜਾਓ? ਲੋਕਲ ਜਿਹੜੇ ਲੋਕ ਨੇ ਤੁਹਾਨੂੰ ਨਫ਼ਰਤ ਕਰਦੇ ਨੇ?
ਭਾਈ ਸਾਹਿਬ ਜੀ ਪਹਿਲਾਂ ਨਾ ਇਹ ਹਾਂਜੀ ਹੁਣ ਠੀਕ ਆ, ਪਹਿਲਾਂ ਕਾਫੀ ਲੋਕ ਜ਼ਮੀਨ ਵੇਚ ਵੇਚ ਕੇ ਚਲੇ ਵੀ ਗਏ ਸਸਤੀਆਂ ਜ਼ਮੀਨਾਂ, ਮਤਲਬ ਜਦੋਂ ਪਤਾ ਲੱਗਾ ਕਿ ਇਹ ਹੁਣ ਜ਼ਮੀਨਾਂ ਇਸ ਤਰ੍ਹਾਂ ਹੋ ਜਾਣੀਆਂ ਨੇ, ਪਤਾ ਨਹੀਂ ਕੀ ਹੋਣਾ ਕੀ ਨਹੀਂ, ਕਾਫੀ ਲੋਕ ਜ਼ਮੀਨ ਵੇਚ ਕੇ ਚਲੇ ਗਏ ਇੱਥੋਂ ਜੀ।
ਮਾਰਕੀਟ ਰੇਟ ਤੇ, ਸਸਤੇ ਰੇਟ ਤੇ?
ਮਤਲਬ ਹਾਂ ਜੀ, ਘੱਟ ਰੇਟ ਤੇ ਵਿਕਣਗੀਆਂ ਜਦੋਂ ਉਹਨਾਂ ਨੂੰ ਪਤਾ ਹੈ ਵੀ ਖਰੀਦਣ ਵਾਲਾ ਹੋਰ ਤਾਂ ਕੋਈ ਬਾਹਰੋਂ ਤਾਂ ਆਉਂਦਾ ਨਹੀਂ, ਬਾਕੀ ਇੱਥੋਂ ਮਤਲਬ ਭੂ ਮਾਫੀਆ ਨੇ ਖਰੀਦਣੀਆਂ, ਕੋਈ ਜਿਹੜਾ ਉਹੋ ਜਿਹੇ ਬੰਦੇ ਆ ਇੱਥੋਂ ਦੇ ਬੰਦਿਆਂ ਨੇ ਖਰੀਦੀਆਂ ਨੇ ਜ਼ਮੀਨਾਂ।
ਹੂੰ। ਕੀ ਰੇਟ ਵਿਕਦੀ ਆਮ ਜ਼ਮੀਨ ਗੁਜਰਾਤ ਦੇ ਵਿੱਚ ਪਰ ਏਕੜ ਜਾਂ ਕਿੱਲੇ ਦੇ ਹਿਸਾਬ ਨਾਲ ਜਿਹੜੀ ਤੁਹਾਡੇ?
ਹੋਰ ਆਪਣੇ ਇਹ ਤਾਂ ਜੀ ਅਲੱਗ-ਅਲੱਗ ਇਲਾਕਿਆਂ ਦੇ ਰੇਟ ਨੇ, ਕੋਈ 2 ਲੱਖ ਨੂੰ ਵੀ ਹੈ, 3 ਲੱਖ ਨੂੰ ਵੀ ਹੈ, 4 ਨੂੰ ਵੀ ਹੈ, 5 ਨੂੰ ਵੀ, ਜਿਹੇ ਜਿਹੇ ਇਲਾਕੇ ਆ, ਮਤਲਬ ਜੇ ਕੋਈ ਰੋਡ ਦੇ ਨੇੜੇ ਆ ਉਹ ਥੋੜਾ ਜਿਹਾ ਮਹਿੰਗੀਆਂ ਵੀ ਜ਼ਮੀਨਾਂ ਨੇ।
ਜੀ। ਅੱਛਾ, ਜਿਹੜੇ ਲੋਕਲ ਲੋਕ ਨੇ ਇੱਥੋਂ ਦੇ, ਗੁਜਰਾਤੀ ਭਾਈਚਾਰੇ ਦੇ ਲੋਕ ਨੇ, ਉਹ ਤਾਂ ਨਹੀਂ ਤੁਹਾਨੂੰ ਮਤਲਬ ਨਫ਼ਰਤ ਜਾਂ ਘਿਰਨਾ ਦੀ ਨਜ਼ਰ ਨਾਲ ਵੇਖਦੇ ਕਿ ਇਹ ਇੱਥੇ ਕਿਉਂ ਬੈਠੇ ਨੇ?
ਹਾਂਜੀ, ਨਹੀਂ ਜੀ, ਉਹਨਾਂ ਦਾ ਤਾਂ ਆਪਣੇ ਨਾਲ ਬਹੁਤ ਚੰਗਾ ਸਲੂਕ ਹੈ ਜੀ। ਹੁਣ ਵੀ ਪਹਿਲਾਂ ਹਾਂਜੀ, ਪਹਿਲਾਂ ਵੀ ਵਿਆਹ ਸ਼ਾਦੀਆਂ ਦੇ ਵਿੱਚ ਆਉਣਾ ਜਾਣਾ ਸਾਡਾ ਹੁਣ ਵੀ ਹੈ, ਪਹਿਲਾਂ ਵੀ ਇਹ ਬਹੁਤ ਚੰਗਾ ਜੀ।
ਮਸਲਨ ਕੁਝ ਮਾਫੀਆ ਹੈ ਜਿਹੜਾ ਪਰੇਸ਼ਾਨ ਕਰ ਰਿਹਾ।
ਉਹ ਇਹਨਾਂ ਲੋਕਾਂ ਨੂੰ ਤਾਂ ਨਾਲ ਕੋਈ ਸਾਡਾ ਉਹ ਨਹੀਂ ਗਾ।
1984 ਵੇਲੇ ਕੋਈ ਹਾਲਾਤ ਇਸ ਤਰ੍ਹਾਂ ਦੇ ਬਣੇ ਸੀਗੇ ਕਿ ਪਰੇਸ਼ਾਨੀ ਹੋਈ ਹੋਵੇ ਸਿੱਖਾਂ ਨੂੰ ਇੱਥੇ?
ਨਹੀਂ ਜੀ, ਕੋਈ ਨਹੀਂ ਇਹੋ ਜਿਹੇ ਬਣੇ ਸੀ, ਠੀਕ ਠਾਕ ਹੀ ਹੈ।
ਜੀ। ਮਸਲਨ ਆਮ ਲੋਕ ਬੜੇ ਪਿਆਰ ਮੁਹੱਬਤ ਨਾਲ ਰਹਿ ਰਹੇ ਨੇ, ਪਰ ਜਿਹੜਾ ਭੂ ਮਾਫੀਆ ਉਹ ਪ੍ਰੈਸ਼ਰ ਬਣਾ ਰਿਹਾ ਕਿ ਜ਼ਮੀਨਾਂ ਇੱਥੋਂ ਵੇਚੋ, ਇੱਥੋਂ ਨਿਕਲੋ।
ਹਾਂਜੀ ਹਾਂਜੀ ਹਾਂ, ਇਹ ਜ਼ਿਆਦਾ ਇਹੀ ਭੂ ਮਾਫੀਆ ਦਾ ਹੀ ਹੈ ਜੀ ਪ੍ਰੋਗਰਾਮ, ਹੋਰ ਤਾਂ ਕੋਈ ਨਹੀਂ ਲੱਗਦੀ ਇਹ ਗੱਲ।
ਹੂੰ ਜੀ। ਅੱਛਾ, ਪਿਛਲੇ ਦਿਨ ਇੱਕ ਵਫਦ ਹੈ ਜਿਹੜਾ ਪੰਜਾਬ ਆ ਕੇ ਗਿਆ, ਪੰਜਾਬ ਦੇ ਮੁੱਖ ਮੰਤਰੀ ਨੂੰ ਮਿਲਿਆ ਕਿ ਸਾਡੇ ਮਸਲੇ ਤੇ ਰਾਜਨੀਤੀ ਕਰ ਰਹੇ ਨੇ, ਸਾਨੂੰ ਕੋਈ ਬਹੁਤਾ ਡਰ ਨਹੀਂ ਹੈ, ਇਸ ਗੱਲ ਨੂੰ ਬਿਨਾਂ ਵਜ੍ਹਾ ਉਛਾਲਿਆ ਜਾ ਰਿਹਾ। ਉਹਨਾਂ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਤਾਂ ਜੀ ਹੁਣ ਤੁਹਾਨੂੰ ਤੇ ਪਤਾ ਹੀ ਹੈ, ਹੁਣ ਇਹ ਤਾਂ ਬਹੁਤ ਚਿਰ ਹੋ ਗਿਆ ਇੱਥੇ ਭੱਜੇ ਫਿਰਦੇ ਆ ਸਾਡੇ ਬੰਦੇ ਤਾਂ ਆਪਣੇ ਸੁਪਰੀਮ ਕੋਰਟ ਦੇ ਵਿੱਚ। ਹੁਣ ਤੁਹਾਨੂੰ ਪਤਾ ਹੀ ਹੈ, ਜਦੋਂ ਪਾਰਟੀਆਂ ਬਹੁਤ ਤਾਕਤ ਹੁੰਦੀ ਹੈ ਸਰਕਾਰਾਂ 'ਚ, ਕੁਛ ਵੀ ਕਰ ਸਕਦੇ ਆ।
ਸਿਆਸੀ ਜਿਹੜਾ ਹੈ ਗੱਲ ਲਾਂਭੇ ਕਰਨੀ ਜੀ।
ਹਾਂਜੀ, ਹਾਂਜੀ।
ਤੇ ਇਸ ਵਕਤ ਤੁਹਾਡੇ ਜਿਹੜੇ ਆਪਣੇ ਰਿਸ਼ਤੇਦਾਰ ਨੇ ਲੱਖਾ ਜੀ, ਉਹ ਵੀ, Lakha Bhullar ਜੀ ਵੀ ਤੁਹਾਨੂੰ ਸੁਣ ਰਹੇ ਨੇ ਜਰਮਨ ਤੋਂ, ਤੇ ਹੋਰ ਬਹੁਤ ਸਾਰੇ ਸਰੋਤੇ ਵੀ ਤੁਹਾਨੂੰ ਪੂਰੀ ਦੁਨੀਆ ਦੇ ਵਿੱਚ ਸੁਣ ਰਹੇ ਨੇ ਰੇਡੀਓ ਤੇ ਅਮਰੀਕਾ ਤੋਂ। ਤੇ ਹੋਰ ਸਰਦਾਰ ਜੰਗ ਸਿੰਘ ਜੀ, ਹੋਰ ਕੀ ਕਹਿਣਾ ਚਾਹੋਗੇ ਜਾਂਦੇ ਜਾਂਦੇ ਪੰਜਾਬੀਆਂ ਨੂੰ ਜੀ?
ਕਹਿਣਾ ਤਾਂ ਕੀ ਹੈ ਵੀ ਇਹ ਆਪਣੇ ਰਾਜਨੀਤੀ ਨਾ ਕਰਨ, ਸਾਡੀ ਕੁਛ ਨਾ ਕੁਛ ਮਦਦ ਕਰਨ, ਹਰੇਕ ਹੀ ਮਤਲਬ ਅਸੀਂ ਤਾਂ ਕਹਿੰਦੇ ਵੀ ਸਾਡੀ ਮਦਦ ਕਰੋ ਜਿੰਨੀ ਹੋ ਸਕੇ।
ਜੀ, ਜੀ।
ਅਸੀਂ ਪਹਿਲਾਂ ਵੀ ਇੱਥੇ ਇਹਨਾਂ ਨੂੰ ਕਿਹਾ ਸੀ, ਪਾਰਟੀਆਂ ਦੇ ਤੌਰ ਤੇ ਨਹੀਂ, ਸਾਨੂੰ ਕਿਸਾਨ ਦੇ ਤੌਰ ਤੇ ਦੇਖੋ।
ਜੀ।
ਵੀ ਸਾਡੀ ਜਿੰਨੀ ਹੋ ਸਕੇ ਵੀ ਕਿਸਾਨ ਦੇ ਤੌਰ ਤੇ ਸਾਡੀ ਮਦਦ ਕਰੋ।
ਜੀ, ਬਹੁਤ ਬਹੁਤ ਮਿਹਰਬਾਨੀ ਸਰਦਾਰ ਜੰਗ ਸਿੰਘ ਜੀ। ਜੀ, ਜੀ, ਧੰਨਵਾਦ, ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ। ਸੋ ਦੋਸਤੋ, ਇਹ ਸੀ ਪੰਜਾਬ ਦੇ ਗੁਜਰਾਤ ਜ਼ਿਲ੍ਹੇ ਦੇ ਕੱਛ ਤੋਂ, ਮਾਫ਼ ਕਰਨਾ, ਗੁਜਰਾਤ ਦੇ ਕੱਛ ਜ਼ਿਲ੍ਹੇ ਤੋਂ ਇੱਕ ਕਿਸਾਨ ਸਰਦਾਰ ਜੰਗ ਸਿੰਘ, ਜਿਹੜੇ ਕਿ ਵਾਕਫ ਵੀ ਨੇ Lakha Bhullar ਜੀ ਹੋਣਾਂ ਦੇ, ਸਾਡੇ ਸਤਿਕਾਰਯੋਗ ਸਰੋਤੇ ਨੇ, ਤੇ ਉਹਨਾਂ ਦੇ ਇਹ ਵਾਕਫ ਨੇ ਤੇ ਇਹਨਾਂ ਨੇ ਆਪਣੀ ਜਿਹੜੀ ਗਾਥਾ ਬਿਆਨ ਕੀਤੀ ਹੈ ਕਿ ਕਿਸ ਤਰ੍ਹਾਂ ਦੇ ਹਾਲਾਤ ਉੱਥੇ ਹੈ ਨੇ। ਆਪਸੀ ਤੌਰ ਤੇ ਜਿਹੜੇ ਲੋਕ ਨੇ, ਹਿੰਦੂ, ਮੁਸਲਮਾਨ ਜਾਂ ਜਿੰਨੇ ਵੀ ਲੋਕ ਨੇ, ਗੁਜਰਾਤੀ ਹੈ ਜਾਂ ਪੰਜਾਬੀ ਹੈ, ਉਹ ਇਕੱਠੇ ਰਹਿਣਾ ਚਾਹੁੰਦੇ ਨੇ। ਪਰ ਇਹ ਜਿਹੜੀ ਰਾਜਨੀਤੀ ਹੈ ਨਾ, ਇਹ ਬਲਦੀ ਤੇ ਤੇਲ ਪਾਉਣ ਦਾ ਕੰਮ ਕਰਦੀ ਹੈ। ਇਹ ਜਿਹੜੀ ਫਿਰਕਾ ਪ੍ਰਸਤੀ, ਖੇਤਰੀਵਾਦ ਆਦਿ ਚੀਜ਼ਾਂ ਨੂੰ ਫੈਲਾਉਂਦੀ ਹੈ। ਇਹੀ ਹਾਲਾਤ ਬੰਬੇ ਦੇ ਵਿੱਚ ਹੈ ਕਿ ਉੱਤਰੀ ਭਾਰਤੀ ਬੰਬੇ ਛੱਡ ਕੇ ਚਲੇ ਜਾਓ, ਉਹਨਾਂ ਨੂੰ ਧਰਮ ਭਾਵੇਂ ਉਹਨਾਂ ਦਾ ਹਿੰਦੂ ਹੈ, ਹਿੰਦੂ ਨੂੰ ਹਿੰਦੂ ਚੰਗਾ ਨਹੀਂ ਸਮਝਦਾ। ਇਸੇ ਤਰ੍ਹਾਂ ਪਾਕਿਸਤਾਨ ਦੇ ਵਿੱਚ ਜਿਹੜੇ ਮੁਹਾਜਰ ਨੇ, ਇੱਧਰੋਂ ਗਏ ਹੋਏ ਲੋਕ ਨੇ, ਉਹਨਾਂ ਨੂੰ ਉੱਥੋਂ ਦੇ ਜਿਹੜੇ ਲੋਕਲ ਮੁਸਲਮਾਨ ਭਾਈਚਾਰਾ, ਉਹ ਉਹਨਾਂ ਨੂੰ ਵਧੀਆ ਨਹੀਂ ਸਮਝਦਾ। ਜਿਸ ਤਰ੍ਹਾਂ ਅਸੀਂ ਕਹੀਏ ਕਿ ਸਾਡੇ ਪੰਜਾਬ 'ਚ ਜਿਹੜੇ ਰਿਫਿਊਜੀ ਲੋਕ ਆਏ ਨੇ, ਜਾਂ ਲਾਹੌਰੀਏ ਜਾਂ ਸਿਆਲਕੋਟੀਏ ਜਾਂ ਬਹਾਵਲਪੁਰੀ ਆਏ ਨੇ, ਉਹ ਭਾਵੇਂ ਹਿੰਦੂ ਜਾਂ ਸਿੱਖ ਹੋਣ, ਯਾਨੀ ਕਿ ਜਿਹੜੇ ਸਾਡੇ ਬਾਹਰ ਚੋਂ ਆਏ ਲੋਕ ਨੇ, ਜਿਨ੍ਹਾਂ ਨੂੰ ਪਿੰਡਾਂ ਦੇ ਵਿੱਚ, ਮਾਲਵੇ ਦੇ ਵਿੱਚ ਬਾਹਰੀਏ ਕਹਿ ਲਿਆ ਜਾਂਦਾ ਹੈ, ਉਹਨਾਂ ਨੂੰ ਲੋਕਲ ਲੋਕ ਹੈ ਜੇ ਨਫ਼ਰਤ ਕਰਦੇ ਹੋਣ, ਇਹ ਉਹੀ ਗੱਲ ਹੈ, ਇਹ ਮਾੜੀ ਗੱਲ ਹੈ। ਵੈਸੇ ਪਹਿਲਾਂ ਹੁੰਦਾ ਸੀ ਜਿਹੜੇ ਬਾਹਰ ਚੋਂ ਆਏ ਲੋਕ ਸੀਗੇ, ਮਾਲਵੇ ਦੇ ਵਿੱਚ ਵਿਚਰਦਿਆਂ ਮੈਂ ਵੇਖਿਆ ਕਿ ਜਿਹੜੇ ਸਿਆਲਕੋਟ ਜਾਂ ਬਾਹਰ ਦੇ ਇਲਾਕੇ ਚੋਂ ਆਏ ਤੇ ਜਿਹੜੇ ਰਿਫਿਊਜੀ ਸੀਗੇ, ਪਾਕਿਸਤਾਨ ਦੀ ਵੰਡ ਤੋਂ ਬਾਅਦ, ਭਾਰਤ ਦੀ ਵੰਡ ਤੋਂ ਬਾਅਦ ਇੱਧਰ ਆਏ ਸੀ, ਉਹਨਾਂ ਦੇ ਨਾਲ ਜਿਹੜੇ ਆਮ ਲੋਕ ਸੀਗੇ, ਉਹ ਬਹੁਤਾ ਸਹਿਚਾਰ ਹੈ ਜਿਹੜਾ ਨਹੀਂ ਸੀ ਰੱਖਦੇ, ਖਾਸ ਕਰਕੇ ਰਿਸ਼ਤੇ ਨਾਤੇ ਵੀ ਉਹਨਾਂ ਦੇ ਨਾਲ ਨਹੀਂ ਸੀ ਜੋੜਦੇ। ਤੇ ਹੌਲੀ ਹੌਲੀ ਇਹ ਚੀਜ਼ਾਂ ਹੁਣ ਖਤਮ ਹੋ ਗਈਆਂ ਨੇ। ਮੇਰੇ ਕਹਿਣ ਦਾ ਮਤਲਬ ਹੈ ਕਿ ਇਹ ਜਿਹੜਾ ਖੇਤਰੀਵਾਦ ਹੈ, ਜਾਤਵਾਦ ਹੈ, ਇਹਨਾਂ ਸਾਰੀਆਂ ਚੀਜ਼ਾਂ ਦਾ ਜਿਹੜਾ ਵਿਰੋਧ ਕਰਨਾ ਚਾਹੀਦਾ ਹੈ। ਅਸੀਂ ਇੱਕ ਮੁਲਕ ਦੇ ਵਸਿੰਦੇ ਹਾਂ, ਸੋ ਇੱਕ ਮੁਲਕ ਦੇ ਨਾਗਰਿਕ ਹੋਣ ਦੇ ਨਾਤੇ ਸਾਨੂੰ ਪਿਆਰ, ਅਮਨ ਜਿਹੜਾ ਭਾਈਚਾਰੇ ਦੇ ਨਾਲ ਰਹਿਣਾ ਚਾਹੀਦਾ ਤੇ ਆਪਣੇ ਇੱਥੇ ਹੀ ਕਿਉਂ ਬਲਕਿ ਪੂਰੀ ਦੁਨੀਆ ਦੇ ਵਿੱਚ ਇੱਕ ਸਮਾਜ, ਇੱਕ ਸੋਹਣੇ ਸਮਾਜ ਦੀ ਤਰ੍ਹਾਂ ਇੱਕ ਮਨੁੱਖਤਾ ਦੇ ਬਿਹਾਫ ਤੇ ਸਾਨੂੰ ਇਹ ਜ਼ਿੰਦਗੀ ਹੈ ਜਿਹੜੀ ਬਸਰ ਕਰਨੀ ਚਾਹੀਦੀ ਹੈ।